ਅੱਜ ਸੁਜਾਨਪੁਰ ਦੇ ਮਹਾਜਨ ਹਾਲ ਦੇ ਵਿੱਚ ਰਾਜਕੁਮਾਰ ਗੁਪਤਾ ਦੇ ਵੱਲੋਂ ਸ਼ੇਖਾ ਮਹੱਲਾ ਬਸਤੀ ਹਿੰਦੂ ਧਰਮ ਸੰਮੇਲਨ ਸੰਬੰਧੀ ਬੈਠਕ ਕੀਤੀ ਗਈ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਕਿ ਧਰਮ ਸੰਮੇਲਨ ਕਰਨ ਦਾ ਕਾਰਨ ਵੀ ਇਹ ਹੈ ਕਿ ਸਮਾਜ ਦਾ ਹਰ ਵਰਗ ਇਸ ਧਰਮ ਸੰਮੇਲਨ ਦੇ ਵਿੱਚ ਆਏ। ਭਾਰਤ ਸਾਡਾ ਫੁੱਲਾਂ ਦੇ ਗੁਲਦਸਤੇ ਵਰਗਾ ਹੈ, ਜਿਸ ਦੇ ਵਿੱਚ ਹਰ ਫੁੱਲ ਲੱਗ ਕੇ ਗੁਲਦਸਤਾ ਬਣਿਆ। ਇਸ ਸੰਮੇਲਨ ਦਾ ਮਕਸਦ ਇੱਕੋ ਹੈ ਕਿ ਇਹ ਸਮਾਜ ਦੁਆਰਾ ਕੀਤਾ ਜਾਏ, ਸਮਾਜ ਦੁਆਰਾ ਹੀ ਇਹ ਸਮਿਤੀ ਬਣਾਈ ਜਾਏ। ਅੱਜ ਸਮਾਜ ਵਿੱਚੋਂ ਹੀ ਇੱਥੋਂ ਦੇ ਅਧਿਅਕਸ਼ ਸੋਮ ਰਾਜ ਜੀ ਬਣਾਏ ਗਏ ਹਨ ਅਤੇ ਅਮਿਤ ਰੰਧਾਵਾ ਜੀ ਬਣਾਏ ਗਏ ਹਨ। ਰਿੰਕੂ ਬਾਬਾ ਜੀ, ਵਿਕਰਮ ਜੀ, ਮੁਕੇਸ਼ ਜੀ ਸਾਰੇ ਸਮਾਜ ਦੇ ਵਿੱਚੋਂ ਆਪ ਇਹਨਾਂ ਨੇ ਆਪਣੇ ਨਾਂ ਦਿੱਤੇ ਹਨ। ਸਭ ਦੇ ਸੁਝਾਅ ਦੇ ਨਾਲ ਹੀ ਰਾਮਲੀਲਾ ਗਰਾਊਂਡ ਮੇਨ ਬਾਜ਼ਾਰ ਦੇ ਵਿੱਚ ਸਥਾਨ ਤੈਅ ਕੀਤਾ ਗਿਆ। ਇਸ ਕਾਰਜ ਸਵੇਰੇ ਗਿਆਰਾਂ ਵਜੇ ਸ਼ੁਰੂ ਕੀਤਾ ਜਾਏਗਾ ਅਤੇ ਦੋ ਵਜੇ ਇਸ ਦੀ ਸਮਾਪਤੀ ਕੀਤੀ ਜਾਏਗੀ। ਉਸ ਤੋਂ ਬਾਅਦ ਸਾਰੇ ਹੀ ਪਰਿਵਾਰ ਲੰਗਰ ਪ੍ਰਸਾਦ ਗ੍ਰਹਿਣ ਕਰਕੇ ਇਸ ਕਾਰਜ ਨੂੰ ਸਫਲ ਕਰਨਗੇ। ਉਚੇਚੇ ਤੌਰ ਤੇ ਇਸ ਕਾਰਿਆਕਰਮ ਦੇ ਵਿੱਚ ਹਰ ਸਮਾਜ ਦੇ ਵਰਗ ਦਾ ਵਿਅਕਤੀ ਸ਼ਾਮਿਲ ਹੋਏਗਾ ਅਤੇ ਸ਼ਾਹਪੁਰ ਕੰਡੀ ਵਾਲੇ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਦਿਵਿਆਨੰਦ ਮਹਾਰਾਜ ਇਸ ਕਾਰਿਆਕਰਮ ਦੇ ਵਿੱਚ ਸਮਾਜ ਨੂੰ ਸਮਾਜਿਕ ਤੌਰ ਦੇ ਉੱਪਰ ਦਿਸ਼ਾ ਦੇਣਗੇ।
ਅੱਜ ਮਹਾਜਨ ਹਾਲ ਦੇ ਵਿੱਚ ਮੁਹੱਲਾ ਸ਼ੇਖਾਂ ਬਸਤੀ ਦੀ ਜਿਹੜੀ ਬੈਠਕ ਹੈ ਕੀਤੀ ਗਈ, ਜੋ ਪੂਰੇ ਦੇਸ਼ ਭਰ ਦੇ ਵਿੱਚ ਧਰਮ ਸੰਮੇਲਨ ਕੀਤੇ ਜਾ ਰਹੇ ਨੇ। ਇਹ ਬੈਠਕ ਸਮਾਜ ਦੇ ਹਰ ਵਰਗ ਨੂੰ ਲੈ ਕੇ ਕੀਤੀ ਗਈ। ਧਰਮ ਸੰਮੇਲਨ ਕਰਨ ਦਾ ਕਾਰਨ ਵੀ ਹੈ ਕਿ ਸਮਾਜ ਦਾ ਹਰ ਵਰਗ ਇਸ ਧਰਮ ਸੰਮੇਲਨ ਕਾਰਜਕ੍ਰਮ ਦੇ ਵਿੱਚ ਆਏ। ਭਾਰਤ ਇੱਕ ਸਾਡਾ ਫੁੱਲਾਂ ਦੇ ਗੁਲਦਸਤੇ ਵਰਗਾ, ਜਿਸ ਦੇ ਵਿੱਚ ਹਰ ਫੁੱਲ ਲੱਗ ਕੇ ਗੁਲਦਸਤਾ ਬਣਿਆ। ਇਸ ਕਾਰਜਕ੍ਰਮ ਦਾ ਮਕਸਦ ਇੱਕੋ ਹੈ ਕਿ ਇਹ ਕਾਰਜਕ੍ਰਮ ਸਮਾਜ ਦੁਆਰਾ ਕੀਤਾ ਜਾਏ, ਸਮਾਜ ਦੁਆਰਾ ਹੀ ਸੰਚਾਲਨ ਸਮਿਤੀ ਬਣਾਈ ਜਾਏ। ਅੱਜ ਸਮਾਜ ਵਿੱਚੋਂ ਹੀ ਇਸ ਸਮਿਤੀ ਦੇ ਅਧਿਅਕਸ਼ ਸੋਮਰਾਜ ਜੀ ਬਣਾਏ ਗਏ ਨੇ, ਅਮਿਤ ਰੰਧਾਵਾ ਜੀ ਬਣਾਏ ਗਏ ਨੇ, ਰਿੰਕੂ ਬਾਬਾ ਜੀ, ਵਿਕਰਮ ਜੀ, ਮੁਕੇਸ਼ ਜੀ, ਸਾਰੇ ਸਮਾਜ ਦੇ ਵਿੱਚੋਂ ਆਪ ਇਹਨਾਂ ਨੇ ਆਪਣੇ ਨਾਂ ਦਿੱਤੇ ਨੇ। ਸੁਜਾਨਪੁਰ ਵਿੱਚ ਐਸੇ ਕਾਰਜਕ੍ਰਮ ਪੰਜ ਹੋ ਰਹੇ ਨੇ। ਸ਼ੇਖਾਂ ਮਹੱਲਾ ਬਸਤੀ ਦਾ ਜਿਹੜਾ ਕਾਰਜਕ੍ਰਮ ਹੈ, ਸਾਰਿਆਂ ਦੇ ਸੁਝਾਅ ਦੇ ਨਾਲ ਸ਼੍ਰੀ ਰਾਮਲੀਲਾ ਗਰਾਊਂਡ ਮੇਨ ਬਾਜ਼ਾਰ ਦੇ ਵਿੱਚ ਸਥਾਨ ਤੈਅ ਕੀਤਾ ਗਿਆ।
ਇਸ ਕਾਰਜਕ੍ਰਮ ਦਾ ਸਮਾਂ ਸਵੇਰੇ ਗਿਆਰਾਂ ਵਜੇ ਸ਼ੁਰੂ ਕੀਤਾ ਜਾਏਗਾ, ਦੋ ਵਜੇ ਦੀ ਸਮਾਪਤੀ ਕੀਤੀ ਜਾਏਗੀ। ਉਸ ਤੋਂ ਬਾਅਦ ਸਾਰੇ ਹੀ ਪਰਿਵਾਰ ਲੰਗਰ ਪ੍ਰਸ਼ਾਦ ਗ੍ਰਹਿਣ ਕਰਕੇ ਇਸ ਕਾਰਜਕ੍ਰਮ ਨੂੰ ਸਫਲ ਕਰਨਗੇ। ਉਚੇਚੇ ਤੌਰ ਤੇ ਇਸ ਕਾਰਜਕ੍ਰਮ ਦੇ ਵਿੱਚ ਹਰ ਸਮਾਜ ਦੇ ਵਰਗ ਦਾ ਵਿਅਕਤੀ ਸ਼ਾਮਲ ਹੋਏਗਾ ਔਰ ਛਾਪਰ ਕੰਡੀ ਵਾਲੇ ਮਹਾਰਾਜ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਦਿਵਿਆਨੰਦ ਜੀ ਮਹਾਰਾਜ ਇਸ ਕਾਰਜਕ੍ਰਮ ਦੇ ਵਿੱਚ ਸਮਾਜ ਨੂੰ ਸਮਾਜਿਕ ਤੌਰ ਦੇ ਉੱਪਰ ਦਿਸ਼ਾ ਦੇਣਗੇ। ਸਾਰੇ ਹੀ ਸ਼ੇਖਾ ਮਹੱਲਾ ਬਸਤੀ ਨੂੰ ਔਰ ਸੁਜਾਨਪੁਰ ਨਿਵਾਸੀਆਂ ਨੂੰ ਮੈਂ ਪ੍ਰਾਰਥਨਾ ਕਰਾਂਗਾ ਕਿ ਠੀਕ ਬਾਈ ਤਰੀਕ ਨੂੰ ਸਮਾਂ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਸ਼੍ਰੀ ਰਾਮਲੀਲਾ ਗਰਾਊਂਡ ਮੇਨ ਬਾਜ਼ਾਰ ਦੇ ਵਿੱਚ ਸਾਰੇ ਮੇਰੀ ਮਾਤਰ ਸ਼ਕਤੀ ਔਰ ਸਾਰੇ ਹੀ ਸਮਾਜ ਦੇ ਵਰਗ ਦੇ ਵਿਅਕਤੀ ਇਸ ਕਾਰਜਕ੍ਰਮ ਦੇ ਵਿੱਚ ਆਉਣ, ਤਾਂ ਕਿ ਅਸੀਂ ਸਮਾਜਿਕ ਤੌਰ ਦੇ ਉੱਪਰ ਜਿਹੜੀਆਂ ਸਾਡੀਆਂ ਸਾਡੇ ਕੁਰੀਤੀਆਂ ਫੈਲ ਰਹੀਆਂ, ਉਹ ਦੂਰ ਹੋਣ। ਇਸ ਕਾਰਜਕ੍ਰਮ ਦਾ ਇੰਨਾ ਹੀ ਲਕਸ਼ ਹੈ। ਮੈਂ ਆਪ ਸਭ ਨੂੰ ਇੱਕ ਵਾਰ ਦੁਬਾਰਾ ਪ੍ਰਾਰਥਨਾ ਕਰਨਾ ਕਿ ਬਾਈ ਤਰੀਕ ਨੂੰ ਠੀਕ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਸ਼੍ਰੀ ਰਾਮਲੀਲਾ ਸੁਜਾਨਪੁਰ ਦੇ ਵਿੱਚ ਪਹੁੰਚੋ, ਤਾਂ ਕਿ ਇਸ ਕਾਰਜਕ੍ਰਮ ਦਾ ਅਸੀਂ ਹਿੱਸਾ ਬਣ ਸਕੀਏ। ਜੈ ਹਿੰਦ, ਜੈ ਭਾਰਤ।
ਅੱਜ ਦੀ ਜਿਹੜੀ ਬੈਠਕ ਹੈ ਮਹਾਜਨ ਹਾਲ ਸੁਜਾਨਪੁਰ ਦੇ ਵਿੱਚ ਜੋ ਕੀਤੀ ਗਈ ਹੈ, ਰਾਸ਼ਟਰੀ ਸਵੈਮ ਸੇਵਕ ਸੰਘ ਦੇ ਵੱਲੋਂ ਸ਼ਤਾਬਦੀ ਵਰਸ਼ ਸਮਾਰੋਹ ਤੇ ਪੂਰੇ ਦੇਸ਼ ਦੇ ਅੰਦਰ ਜੋ ਧਰਮ ਸੰਮੇਲਨ ਦੇ ਕਾਰਜਕ੍ਰਮ ਚੱਲ ਰਹੇ ਹੈ, ਉਹਦੇ ਉਪਲਕਸ਼ ਹੀ ਸੁਜਾਨਪੁਰ ਦੇ ਵਿੱਚ ਵੀ ਜੋ ਕਾਰਜਕ੍ਰਮ ਕੀਤੇ ਜਾ ਰਹੇ ਹੈ, ਉਹਦੇ ਉਪਲਕਸ਼ ਸ਼ੇਖਾ ਮਹੱਲਾ ਬਸਤੀ ਦਾ ਜੋ ਧਰਮ ਸੰਮੇਲਨ ਕਾਰਜਕ੍ਰਮ ਕਰਨਾ ਹੈ, ਉਹਦੀ ਆਯੋਜਨ ਸਮਿਤੀ ਔਰ ਸੰਚਾਲਨ ਸਮਿਤੀ ਅੱਜ ਤੈਅ ਕੀਤੀ ਗਈ ਹੈ। ਆਯੋਜਨ ਸਮਿਤੀ ਜੋ ਸਾਰੇ ਸਮਾਜ ਦੇ ਅ, ਸਦੱਸਿਆਂ ਨੂੰ ਨਾਲ ਲੈ ਕੇ, ਹਰ ਵਰਗ ਨੂੰ, ਹਰ ਮੰਦਿਰ ਨੂੰ, ਅ, ਹਰ ਜਾਤੀ ਨੂੰ ਨਾਲ ਲੈ ਕੇ ਇੱਕ ਸਮਿਤੀ ਬਣਾਈ ਗਈ ਹੈ, ਜਿਹਦੇ 'ਚ ਇਹ ਲੋਕ ਜਿਹੜੇ ਹੈ ਇਹ ਅੱਗੇ ਹੋ ਕੇ ਸਮਾਜ ਦੇ ਵਿੱਚ ਇਸ ਕਾਰਜਕ੍ਰਮ ਨੂੰ, ਧਰਮ ਸੰਮੇਲਨ ਦਾ ਕਾਰਜਕ੍ਰਮ ਜੋ ਬਾਈ ਫਰਵਰੀ ਨੂੰ ਤੈਅ ਕੀਤਾ ਗਿਆ ਹੈ ਸ਼੍ਰੀ ਰਾਮਲੀਲਾ ਮੰਦਿਰ ਸੁਜਾਨਪੁਰ ਦੇ ਵਿੱਚ, ਉਹਨੂੰ ਇਹ ਸਮਿਤੀ ਜਿਹੜੀ ਉਹ ਕਰੇਗੀ। ਇਸ ਸਮਿਤੀ ਦਾ ਪੂਰਾ ਨਾਮ ਰਹੇਗਾ ਧਰਮ ਸੰਮੇਲਨ ਆਯੋਜਨ ਸਮਿਤੀ। ਸੋ ਅਹ, ਆਯੋਜਨ ਸਮਿਤੀ ਦੇ ਸਦੱਸ, ਸੰਚਾਲਨ ਸਮਿਤੀ ਦੇ ਸਦੱਸ ਸਾਰੇ ਇਹਨੂੰ ਮਿਲ ਮਿਲ ਕੇ ਕਰਨਗੇ। ਇਸ ਕਾਰਜਕ੍ਰਮ ਦਾ ਉਦੇਸ਼ ਜਿਹੜਾ ਹੈ ਉਹ ਸਮਾਜ ਦੇ ਅੰਦਰ ਇੱਕ ਭਾਵ ਹੋ ਕੇ, ਸਮਭਾਵ ਹੋ ਕੇ ਜਿਹੜਾ ਕਾਰਜਕ੍ਰਮ ਨੂੰ ਕਰਨਾ ਹੈ। ਧਰਮ ਸੰਮੇਲਨ ਕਾਰਜਕ੍ਰਮ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਵਸ ਅਹ, ਜਿਹੜਾ ਚੱਲ ਰਿਹਾ ਹੈ, ਉਹ ਵੀ ਉਹਦੇ ਤੇ ਵੀ ਚਰਚਾ ਕੀਤੀ ਜਾਏਗੀ। ਪੰਚ ਪਰਿਵਰਤਨ, ਰਾਸ਼ਟਰੀ ਸਵੈਮ ਸੇਵਕ ਸੰਘ ਦੀ ਸੌ ਸਾਲ ਦੀ ਯਾਤਰਾ, ਇਹ ਸਾਰੇ ਵਿਸ਼ੇ ਇਸ ਧਰਮ ਸੰਮੇਲਨ ਦੇ ਵਿੱਚ ਰਹਿਣ ਵਾਲੇ ਹੈ। ਸੋ ਮੇਰੀ ਸਾਰਿਆਂ ਹੀ ਲੋਕਾਂ ਨੂੰ ਬੇਨਤੀ ਹੈ ਕਿ ਬਾਈ ਤਰੀਕ ਨੂੰ ਜੋ ਵੀ ਕਾਰਜਕ੍ਰਮ ਆਯੋਜਨ ਸਮਿਤੀ ਦੇ ਵਿੱਚੋਂ ਵੱਲੋਂ ਤੈਅ ਹੁੰਦਾ ਹੈ, ਉਸ ਕਾਰਜਕ੍ਰਮ ਦੇ ਵਿੱਚ ਤੈਅ ਸਥਾਨ ਤੇ ਪਹੁੰਚ ਕੇ ਇਸ ਕਾਰਜਕ੍ਰਮ ਦੀ ਸ਼ੋਭਾ ਵਧਾਉਣ, ਇਸ ਕਾਰਜਕ੍ਰਮ ਨੂੰ ਜਿਹੜਾ ਉਹ ਸਫਲ ਬਣਾਉਣ। ਜੈ ਭਾਰਤ, ਭਾਰਤ ਮਾਤਾ ਕੀ ਜੈ।
ਮੇਰੇ ਵੱਲੋਂ ਔਰ ਮੇਰੇ ਸਾਥੀਆਂ ਵੱਲੋਂ ਔਰ ਖਾਸ ਤੌਰ ਤੇ ਸ਼੍ਰੀ ਰਾਜਕੁਮਾਰ ਗੁਪਤਾ ਜੀ ਵੱਲੋਂ ਇੱਕ ਉਪਰਾਲਾ ਜਿਹੜਾ ਕੀਤਾ ਗਿਆ ਆ ਕਿ ਸਰਬ ਸਮਾਜ ਨੂੰ ਵਿੱਚ ਜਿਹੜੀਆਂ ਜਾਤੀ ਦੀਆਂ ਕੁਰੀਤੀਆਂ ਜਿਹੜੀਆਂ ਫੈਲ ਰਹੀਆਂ ਆ, ਉਹਨਾਂ ਨੂੰ ਇਕੱਠਾ ਕਰਕੇ ਅਸੀਂ ਇੱਕ ਸੰਮੇਲਨ ਕਰਨ ਜਾ ਰਹੇ ਹਾਂ। ਮੇਰੇ ਵੱਲੋਂ ਆਪਣੇ ਪੂਰੇ ਸ਼ਹਿਰ ਨੂੰ, ਮਾਤਰ ਸ਼ਕਤੀ ਨੂੰ, ਆਪਣੇ ਨੌਜਵਾਨ ਨੌਜਵਾਨ ਪੀੜ੍ਹੀ ਨੂੰ ਖੁੱਲ੍ਹਾ ਸੱਦਾ ਦੇ ਦਿੱਤਾ ਜਾਂਦਾ ਪਿਆ ਕਿ ਹੁੰਮ ਹੁਮਾ ਕੇ ਤੁਸੀਂ ਪੁੱਜੋ ਔਰ ਇਸ ਧਾਰਮਿਕ ਕੰਮ ਦਾ ਹਿੱਸਾ ਬਣੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।